ਅਸੀਂ ਜ਼ਿਕਰ ਕਰ ਰਹੇ ਹਾਂ, ਅੱਜ harjinder singh dhami ਦੇ ਘਰ ਜਾਣਗੇ ਸੁਖਬੀਰ ਸਿੰਘ ਬਾਦਲ। ਧਾਮੀ ਦੀ ਹੁਸ਼ਿਆਰਪੁਰ ਸਥਿਤ ਰਿਹਾਇਸ਼ ਤੇ ਸੁਖਬੀਰ ਸਿੰਘ ਬਾਦਲ ਜਾਣਗੇ। ਦੁਪਹਿਰੇ 12 ਵਜੇ ਦੇ ਕਰੀਬ ਸੁਖਬੀਰ ਸਿੰਘ ਬਾਦਲ ਜੋ ਹੁਸ਼ਿਆਰਪੁਰ ਸਥਿਤ ਹੈ harjinder singh dhami ਦੀ ਰਿਹਾਇਸ਼, ਉੱਥੇ ਪਹੁੰਚਣਗੇ ਤੇ harjinder singh dhami, ਐਡਵੋਕੇਟ harjinder singh dhami ਦੇ ਨਾਲ ਮੁਲਾਕਾਤ ਕੀਤੀ ਜਾਏਗੀ, ਗੱਲਬਾਤ ਕੀਤੀ ਜਾਏਗੀ, ਕਿਉਂਕਿ 17 ਫਰਵਰੀ ਨੂੰ ਹੀ harjinder singh dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ, ਪਰ harjinder singh dhami ਨੇ ਕਿਹਾ ਸੀ ਕਿ ਉਹ ਆਪਣੇ ਇਸ ਫੈਸਲੇ ਨੂੰ ਵਾਪਸ ਨਹੀਂ ਲੈਣਗੇ। ਬੀਤੇ ਵੀ ਕੱਲ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ। ਅੰਤਰਿਮ ਕਮੇਟੀ ਦੀ ਮੀਟਿੰਗ ਜੇ ਅਸੀਂ ਜ਼ਿਕਰ ਕਰੀਏ ਤੇ harjinder singh dhami ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਵੀ ਕਈ ਟਕਸਾਲੀ ਆਗੂ ਵੀ harjinder singh dhami ਦੇ ਘਰ ਉੱਥੇ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕਰ ਚੁੱਕੇ ਨੇ। ਬੀਤੇ ਹੀ ਕੱਲ ਪੰਜ ਮੈਂਬਰੀ ਕਮੇਟੀ ਜੋ ਬਣਾਈ ਗਈ ਸੀ, ਉਹ ਵੀ harjinder singh dhami ਦੀ ਰਿਹਾਇਸ਼ ਤੇ ਪਹੁੰਚੀ ਸੀ ਤੇ ਅਪੀਲ ਉਹਨਾਂ ਨੂੰ ਕੀਤੀ ਸੀ ਕਿ ਅੱਜ ਜੋ ਫੈਸਲਾ ਹੈ ਉਸ ਨੂੰ ਵਾਪਸ ਲਿਆ ਜਾਏ, ਕਿਉਂਕਿ ਅੰਤਰਿਮ ਕਮੇਟੀ ਨੇ ਐਡਵੋਕੇਟ harjinder singh dhami ਦੀ ਜੋ ਪੂਰੀ ਰੈਜ਼ਿਗਨੇਸ਼ਨ ਦਿੱਤਾ ਸੀ ਉਸ ਨੂੰ ਨਾਮਨਜ਼ੂਰ ਕਰ ਦਿੱਤਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਅਮਰੀਕ ਫੋਨ ਲਾਈਨ ਤੇ ਜੁੜੇ ਹੋਏ ਨੇ। ਅਮਰੀਕ, ਜਾਨਣਾ ਚਾਹਾਂਗੇ ਆ ਮੁਲਾਕਾਤ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਿਸ ਸਮੇਂ ਤੇ ਕੀਤੀ ਜਾਏਗੀ, ਕਦੋਂ ਪਹੁੰਚ ਸਕਦੇ ਨੇ harjinder singh dhami ਦੀ ਰਿਹਾਇਸ਼ ਤੇ?
ਜੀ, ਜੇ ਗੱਲ ਸੁਖਬੀਰ ਬਾਦਲ ਦੀ ਕੀਤੀ ਜਾਵੇ ਤਾਂ ਸੁਖਬੀਰ ਬਾਦਲ ਦਾ 11:30 ਵਜੇ ਦਾ ਟਾਈਮ ਜੋ ਕ੍ਰਾਈਮ ਡਾਇਰੀ ਹੈ ਉਸ ਦੇ ਵਿੱਚ ਆਇਆ ਹੋਇਆ ਹੈ ਕਿ ਉਸਦਾ ਰੂਟ ਪਲਾਨ ਪੂਰਾ ਲੱਗਾ ਹੋਇਆ ਹੈ ਤੇ ਸਾਨੂੰ ਇਸ ਗੱਲ ਦੀ ਜਾਣਕਾਰੀ ਬੀਤੀ ਰਾਤ ਹੀ ਹੋ ਗਈ ਸੀ, ਪਰ ਗੱਲ ਪੁਖਤਾ ਨਾ ਹੋਣ ਕਾਰਨ ਇਸ ਲਈ ਅਸੀਂ ਬ੍ਰੇਕਿੰਗ ਨਹੀਂ ਕਰਾਈ ਸੀ। ਤੇ ਗੱਲ ਸੁਖਬੀਰ ਬਾਦਲ ਦੀ ਕੀਤੀ ਜਾਵੇ ਤਾਂ 11:30 ਵਜੇ ਸੁਖਬੀਰ ਬਾਦਲ ਧਾਮੀ ਸਾਹਿਬ ਦੇ ਘਰ ਪਹੁੰਚਣਗੇ, ਉਸ ਤੋਂ ਬਾਅਦ ਧਾਮੀ ਨਾਲ ਮੀਟਿੰਗ ਕਰਨਗੇ। ਧਾਮੀ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਧਾਮੀ ਨੇ ਕਿਹਾ ਸੀ ਕਿ ਮੈਨੂੰ ਇੱਕ ਦਿਨ ਦਾ ਵਕਤ ਚਾਹੀਦਾ ਹੈ ਤੇ ਇਸ ਗੱਲ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸ਼ਾਇਦ ਧਾਮੀ ਅੱਜ ਆਪਣਾ ਅਸਤੀਫਾ ਵਾਪਸ ਲੈ ਲੈਣ ਅਤੇ ਉਸ ਤੋਂ ਬਾਅਦ ਮੁੜ ਕੇ ਫਿਰ ਸੇਵਾਵਾਂ ਸ਼ੁਰੂ ਕਰ ਦੇਣ। ਜੀ।
ਅਮਰੀਕ, 28 ਮਾਰਚ ਨੂੰ SGPC ਦਾ ਬਜਟ ਇਜਲਾਸ ਵੀ ਹੈ, ਕਿ ਉਸ ਤੋਂ ਪਹਿਲਾਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ harjinder singh dhami ਆਪਣਾ ਅਸਤੀਫਾ ਵਾਪਸ ਲੈ ਲੈਣ?
ਬਿਲਕੁਲ ਬਿਲਕੁਲ ਸਹੀ ਗੱਲ ਹੈ। ਦੇਖਿਆ ਜਾਵੇ ਤਾਂ 28 ਤਰੀਕ ਨੂੰ SGPC ਦਾ ਜੋ ਇਜਲਾਸ ਹੈ ਉਸ ਦੇ ਵਿੱਚ ਜੋ ਇਸ ਕਾਰਨ ਹੀ SGPC ਵੱਲੋਂ ਜਾਂ ਅਕਾਲੀ ਦਲ ਦੇ ਵੱਲੋਂ ਇਹ ਤੇਜ਼ ਕੀਤੀ ਗਈ ਹੈ ਕਿ ਜੋ ਧਾਮੀ ਹੈ ਉਸ ਨੂੰ ਵਾਪਸ ਲਿਆਂਦਾ ਜਾਵੇ ਤਾਂ ਜੋ ਨਿਰਵਿਘਨ ਇਜਲਾਸ ਹੈ ਉਹ ਕੀਤਾ ਜਾ ਸਕੇ। ਇਸ ਲਈ ਅੱਜ ਬਹੁਤ ਅਹਿਮ ਮੀਟਿੰਗ ਹੈ ਤੇ ਲੱਗਦਾ ਹੈ ਕਿ harjinder singh dhami ਅੱਜ ਮੰਨ ਜਾਣਗੇ।
ਅਮਰੀਕ, ਕੀ ਸੁਖਬੀਰ ਸਿੰਘ ਬਾਦਲ ਇਕੱਲੇ ਹੀ ਜਾਣਗੇ ਕਿ ਉਹਨਾਂ ਦੇ ਨਾਲ ਹੋਰ ਕੋਈ ਵੀ ਆਗੂ ਹੋ ਸਕਦੇ ਨੇ ਅਕਾਲੀ ਦਲ ਦੇ?
ਜਿੰਨੀ ਕੁ ਸਾਨੂੰ ਹੁਣ ਤੱਕ ਜਾਣਕਾਰੀ ਮਿਲੀ ਹੈ, ਇਹੀ ਪਤਾ ਲੱਗਾ ਕਿ ਸੁਖਬੀਰ ਸਿੰਘ ਬਾਦਲ ਇਕੱਲੇ ਹੀ ਆ ਰਹੇ ਨੇ ਤੇ 11:30 ਵਜੇ ਦੇ ਕਰੀਬ harjinder singh dhami ਦੇ ਨਾਲ ਉਹਨਾਂ ਦੀ ਰਿਹਾਇਸ਼ ਹੁਸ਼ਿਆਰਪੁਰ ਵਿਖੇ ਉਹਨਾਂ ਦੇ ਨਾਲ ਮੀਟਿੰਗ ਕਰਨਗੇ।
ਜੀ, ਬਹੁਤ ਬਹੁਤ ਸ਼ੁਕਰੀਆ ਅਮਰੀਕ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ, ਅੱਜ ਐਡਵੋਕੇਟ harjinder singh dhami ਦੇ ਘਰ ਜਾਣਗੇ ਸੁਖਬੀਰ ਸਿੰਘ ਬਾਦਲ ਤੇ ਧਾਮੀ ਦੀ ਹੁਸ਼ਿਆਰਪੁਰ ਸਥਿਤ ਰਿਹਾਇਸ਼ ਤੇ ਹੀ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਜਾਏਗੀ ਐਡਵੋਕੇਟ harjinder singh dhami ਦੇ ਨਾਲ। ਦੁਪਹਿਰੇ ਤਕਰੀਬਨ 11:30 ਵਜੇ ਪਹੁੰਚਣਗੇ ਸੁਖਬੀਰ ਸਿੰਘ ਬਾਦਲ। ਕੱਲ ਅੰਤਰਿਮ ਕਮੇਟੀ ਨੇ ਧਾਮੀ ਦੇ ਅਸਤੀਫੇ ਨੂੰ ਨਾਮਨਜ਼ੂਰ ਕੀਤਾ ਸੀ ਤੇ ਕੱਲ ਅੰਤਰਿਮ ਕਮੇਟੀ ਮੈਂਬਰਾਂ ਨੇ ਵੀ ਧਾਮੀ ਦੇ ਨਾਲ ਮੁਲਾਕਾਤ ਕੀਤੀ ਸੀ। ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰੀਏ ਤੇ ਐਡਵੋਕੇਟ harjinder singh dhami ਦੇ ਵੀ ਜੋ ਪੂਰੇ ਸੁਰ ਸੇ ਕਿਤੇ ਨਾ ਕਿਤੇ ਨਰਮ ਪੈਂਦੇ ਹੋਏ ਵਿਖਾਈ ਦੇ ਰਹੇ ਸੀ। ਇੱਕ ਦਿਨ ਦਾ ਸਮਾਂ harjinder singh dhami ਦੇ ਵੱਲੋਂ ਮੰਗਿਆ ਗਿਆ ਸੀ।
ਅੱਜ ਸੁਖਬੀਰ ਸਿੰਘ ਬਾਦਲ ਮੁਲਾਕਾਤ ਕਰਨਗੇ। ਤਕਰੀਬਨ 11:30 ਵਜੇ ਦਾ ਸਮਾਂ ਹੈ ਜਦੋਂ ਕਿ ਸੁਖਬੀਰ ਸਿੰਘ ਬਾਦਲ ਹੁਸ਼ਿਆਰਪੁਰ, ਜੋ harjinder singh dhami ਦੀ ਰਿਹਾਇਸ਼ ਹੈ, ਉੱਥੇ ਉਹਨਾਂ ਦਾ ਘਰ ਹੈ, ਉੱਥੇ ਸੁਖਬੀਰ ਸਿੰਘ ਬਾਦਲ ਪਹੁੰਚਣਗੇ। ਜ਼ਾਹਰ ਜਿਹੀ ਗੱਲ ਹੈ ਕਿ ਮਨਾਉਣ ਦੀਆਂ ਕੋਸ਼ਿਸ਼ਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਕੀਤੀਆਂ ਜਾਣਗੀਆਂ। ਇਸ ਤੋਂ ਪਹਿਲਾਂ ਜੇ ਅਸੀਂ ਜ਼ਿਕਰ ਕਰੀਏ ਤੇ 17 ਫਰਵਰੀ ਨੂੰ ਹੀ harjinder singh dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ, ਕਿਉਂਕਿ ਜਿਸ ਦੌਰਾਨ ਆ ਪੂਰੇ ਫੈਸਲੇ ਲਏ ਗਏ ਸੀ, ਜੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਅਹੁਦੇ ਤੋਂ ਲਾਂਭੇ ਕਰਨ ਦਾ ਫੈਸਲਾ ਲਿਆ ਗਿਆ ਸੀ, ਤੇ ਉਸ ਤੋਂ ਬਾਅਦ 13 ਫਰਵਰੀ ਦਾ ਹੀ ਉਹ ਦਿਨ ਸੀ ਜਦੋਂ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ ਤੇ ਇਸ ਪੂਰੇ ਫੈਸਲੇ ਨੂੰ ਜੋ ਅੰਤਰਿਮ ਕਮੇਟੀ ਦੇ ਵੱਲੋਂ ਲਿਆ ਗਿਆ ਸੀ, ਗਿਆਨੀ ਹਰਪ੍ਰੀਤ ਸਿੰਘ ਦੇ ਬਾਬਤ ਉਸ ਨੂੰ ਨਿੰਦਣਯੋਗ ਦੱਸਿਆ ਸੀ। ਤੇ ਚਲਦੀ ਪ੍ਰੈਸ ਕਾਨਫਰੰਸ 17 ਫਰਵਰੀ ਨੂੰ ਹੀ harjinder singh dhami ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਨੈਤਿਕਤਾ ਦੇ ਆਧਾਰ ਤੇ ਉਹ ਅਸਤੀਫਾ ਦੇ ਰਹੇ ਨੇ ਤੇ 17 ਫਰਵਰੀ ਨੂੰ ਹੀ harjinder singh dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਅਸੀਂ ਵੇਖਿਆ ਸੀ ਕਿ ਕਿਸ ਤਰੀਕੇ ਨਾਲ ਵੱਖ-ਵੱਖ ਆਗੂ, ਟਕਸਾਲੀ ਆਗੂ ਸ਼੍ਰੋਮਣੀ ਅਕਾਲੀ ਦਲ ਦੇ harjinder singh dhami ਦੀ ਰਿਹਾਇਸ਼ ਤੇ ਪਹੁੰਚੇ ਤੇ ਮੁਲਾਕਾਤ ਉਹਨਾਂ ਦੇ ਵੱਲੋਂ ਕੀਤੀ ਗਈ। ਦਲਜੀਤ ਸਿੰਘ ਚੀਮਾ ਖੁਦ ਉੱਥੇ ਪਹੁੰਚੇ ਸੀ, ਬਿਕਰਮ ਸਿੰਘ ਮਜੀਠੀਆ ਵੀ ਖੁਦ ਹੁਸ਼ਿਆਰਪੁਰ ਪਹੁੰਚੇ ਸੀ। ਐਡਵੋਕੇਟ harjinder singh dhami ਦੀ ਰਿਹਾਇਸ਼ ਤੇ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਤੇ ਬੀਤੇ ਹੀ ਕੱਲ ਚੰਡੀਗੜ੍ਹ 'ਚ ਵੀ ਪੂਰੀ ਮੀਟਿੰਗ ਹੋਈ ਸੀ SGPC ਦੀ ਅੰਤਰਿਮ ਕਮੇਟੀ ਦੀ, ਜਿਸ ਨੂੰ ਲੈ ਕੇ harjinder singh dhami ਦਾ ਜੋ ਰੈਜ਼ਿਗਨੇਸ਼ਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ, ਉਸ ਨੂੰ ਲੈ ਕੇ ਵਿਚਾਰ ਵਿਮਰਸ਼ ਚਰਚਾ ਜੋ ਹੈ ਉਹ ਕੀਤੀ ਗਈ ਸੀ, ਜਿਸ ਦੌਰਾਨ ਅੰਤਰਿਮ ਕਮੇਟੀ ਦੇ ਵੱਲੋਂ harjinder singh dhami ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਸੀ। ਪੰਜ ਮੈਂਬਰੀ ਕਮੇਟੀ ਜਿਸ ਦਾ ਕਿ ਗਠਨ ਕੀਤਾ ਗਿਆ ਸੀ, ਜੋ ਕਿ harjinder singh dhami ਦੇ ਨਾਲ ਤਾਲਮੇਲ ਕਰੇਗੀ, ਜਾ ਕੇ ਉਹਨਾਂ ਨੂੰ ਮਨਾਏਗੀ। ਬੀਤੇ ਹੀ ਕੱਲ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਵੀ harjinder singh dhami ਨਾਲ ਮੁਲਾਕਾਤ ਕੀਤੀ ਗਈ ਸੀ। ਹਾਲਾਂਕਿ harjinder singh dhami ਨੇ ਇੱਕ ਦਿਨ ਦਾ ਸਮਾਂ ਜੋ ਹੈ ਉਹ ਮੰਗਿਆ ਸੀ, ਪਰ ਅੱਜ ਸੁਖਬੀਰ ਸਿੰਘ ਬਾਦਲ ਐਡਵੋਕੇਟ harjinder singh dhami ਦੇ ਨਾਲ ਮੁਲਾਕਾਤ ਕਰਨਗੇ। ਤਕਰੀਬਨ 11:30 ਵਜੇ ਉਹਨਾਂ ਦੀ ਰਿਹਾਇਸ਼ ਤੇ ਪਹੁੰਚਣਗੇ। ਜ਼ਾਹਰ ਜਿਹੀ ਗੱਲ ਹੈ ਕਿ ਮਨਾਉਣ ਦੀਆਂ ਕੋਸ਼ਿਸ਼ਾਂ ਐਡਵੋਕੇਟ harjinder singh dhami ਨੂੰ ਕੀਤੀਆਂ ਜਾਣਗੀਆਂ, ਕਿਉਂਕਿ ਆਉਂਦੀ 18, ਮਾਫ ਕਰਨਾ, 28 ਮਾਰਚ ਨੂੰ SGPC ਦਾ ਬਜਟ ਇਜਲਾਸ ਵੀ ਹੈ, SGPC ਦਾ ਬਜਟ ਸੈਸ਼ਨ ਵੀ ਹੈ। ਤੇ ਦੋ ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਅੰਤਰਿਮ ਕਮੇਟੀ ਦੀ। ਬੀਤੇ ਹੀ ਕੱਲ ਆ ਪੂਰੀ ਮੀਟਿੰਗ ਹੋਈ ਸੀ। ਐਡਵੋਕੇਟ harjinder singh dhami ਦਾ ਅਸਤੀਫਾ ਨਾਮਨਜ਼ੂਰ ਅੰਤਰਿਮ ਕਮੇਟੀ ਦੇ ਵੱਲੋਂ ਕੀਤਾ ਗਿਆ ਤੇ ਅੱਜ ਸੁਖਬੀਰ ਸਿੰਘ ਬਾਦਲ ਐਡਵੋਕੇਟ harjinder singh dhami ਦੀ ਰਿਹਾਇਸ਼ ਤੇ ਪਹੁੰਚਣਗੇ ਤੇ ਮੁਲਾਕਾਤ ਕੀਤੀ ਜਾਏਗੀ, ਚਰਚਾ ਕੀਤੀ ਜਾਏਗੀ। ਜ਼ਾਹਰ ਜਿਹੀ ਗੱਲ ਹੈ ਕਿ ਅਪੀਲ ਕੀਤੀ ਜਾਏਗੀ, ਦਰਖਾਸਤ ਕੀਤੀ ਜਾਏਗੀ, ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਜੋ harjinder singh dhami ਆਪਣਾ ਅਸਤੀਫਾ ਵਾਪਸ ਲੈ ਲੈਣ।
ਅੱਜ ਅਸੀਂ ਆਪਣੇ ਪ੍ਰਧਾਨ ਸਰਦਾਰ harjinder singh dhami ਜੀ ਦੇ ਘਰ ਵਿੱਚ ਆਏ ਸੀਗੇ ਤੇ ਇਸ ਕਰਕੇ ਆਏ ਸੀ ਕਿ ਅਸੀਂ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ ਉਹਨੂੰ ਅੱਜ ਰੱਦ ਕਰਤਾ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਅਹੁਦਾ ਸੰਭਾਲ ਕੇ ਤੇ ਸ਼੍ਰੋਮਣੀ ਕਮੇਟੀ ਦਾ ਵਧੀਆ ਤੁਸੀਂ ਕਾਰਜ ਕਰ ਰਹੇ ਹੋ ਪਹਿਲਾਂ, ਤੇ ਤਗੜੇ ਹੋ ਕੇ ਆਣ ਕੇ ਕਰੋ। ਇੰਨੀਆਂ ਉਹਨਾਂ ਬੇਨਤੀਆਂ ਉਹਨਾਂ ਨੂੰ ਕੀਤੀਆਂ। ਉਹਨਾਂ ਨੇ ਇੱਕ ਅੱਧੇ ਦਿਨ ਦਾ ਜਿਹੜਾ ਸਮਾਂ ਮੰਗਿਆ ਕਿ ਮੈਨੂੰ ਵਿਚਾਰ ਕਰ ਲੈਣ ਦਿਓ। ਸਾਨੂੰ ਉਮੀਦ ਹੈ ਕਿ ਪੂਰੀ ਉਹ ਆਣ ਕੇ ਆਪਣਾ ਚਾਰਜ ਜਿਹੜਾ ਉਹ ਸੰਭਾਲ ਲੈਣਗੇ। ਤਾਂ ਵਾ ਕਈ ਵਾਰੀ ਜਦੋਂ ਮਨਾਂ ਵਿੱਚ ਕੋਈ ਗੱਲ ਹੋਵੇ। ਇੱਕ ਤੇ ਉਹਨਾਂ ਦੇ ਘਰੇਲੂ ਵੀ ਚਾਅ ਦੀ ਘੜੀ ਸੀ, ਇਸ ਕਰਕੇ ਉਹ ਟਾਈਮ ਨਹੀਂ ਸੀ ਦੇ ਪਾਏ। ਤੇ ਬਾਰ-ਬਾਰ ਆਉਣ ਦਾ ਮਤਲਬ ਇਹੀ ਹੈ ਕਿ ਬੜੇ ਸਾਨੂੰ ਸੂਟੇਬਲ ਇਨਸਾਨ ਨੇ, ਵਧੀਆ ਇਨਸਾਨ ਨੇ, ਜਿਨ੍ਹਾਂ ਨੇ ਨੇਕ ਨੀਤੀ ਨਾਲ ਸਾਡਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨੂੰ ਚਲਾਇਆ। ਤੇ ਸਾਰੇ ਮੈਂਬਰਾਂ ਦਾ ਇਹ ਮਨ ਕਰਦਾ ਸੀਗਾ ਵੀ ਭਾਵੇਂ ਇਹ ਸਾਥੋਂ ਜਿਹੜੇ ਆ ਨਾ ਬਹਿਣ, ਭਾਵੇਂ ਉਹਨਾਂ ਨੇ ਆਪਣੀਆਂ ਘਰੇਲੂ ਮਜਬੂਰੀਆਂ ਦੱਸੀਆਂ ਨੇ, ਪੋਲੀਟੀਕਲ ਕੋਈ ਮਜਬੂਰੀ ਨਹੀਂ, ਘਰੇਲੂ ਮਜਬੂਰੀਆਂ ਦੱਸੀਆਂ ਨੇ। ਉਹ ਘਰੇਲੂ ਮਜਬੂਰੀਆਂ ਦਾ ਵੀ ਹੱਲ ਕਿਹਾ ਵੀ ਤੁਹਾਡੇ ਕੋਲ ਕੰਮ ਬਹੁਤਾ ਨਹੀਂ ਲਵਾਂਗੇ, ਥੋੜ੍ਹਾ ਥੋੜ੍ਹਾ ਲਈ ਜਾਵਾਂਗੇ।
ਕਿ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਨੇ ਆਪਣੀ ਟੈਨਿਓਰ ਦੇ ਵਿੱਚ ਬੜੇ ਵੱਡੇ ਕਾਰਜ ਕੀਤੇ ਆ ਔਰ ਬੜੀ ਵਧੀਆ ਉਹਨਾਂ ਦੀਆਂ ਸੇਵਾਵਾਂ ਰਹੀਆਂ, ਤੇ ਅੰਤਰ ਕਮੇਟੀ ਨੇ ਉਹਨਾਂ ਨੂੰ ਸਾਰੀ ਦੀ ਸਾਰੀ ਅੰਤਰ ਕਮੇਟੀ ਨੇ ਜਾ ਕੇ ਘਰ ਜਾ ਕੇ ਬੇਨਤੀ ਕਰਨੀ ਹੈ ਕਿ ਉਹ ਆਪਣਾ ਅਹੁਦਾ ਜਿਹੜਾ ਆ ਕੇ ਸੰਭਾਲਣ, ਤਾਂ ਕਿ ਸੇਵਾਵਾਂ ਜਿਹੜੀਆਂ ਅੱਗੇ ਚੱਲਦੀਆਂ, ਜਿਹੜੀਆਂ ਜਿੱਦਾਂ ਉਹ ਨਿਰੰਤਰ ਚਲਾਉਂਦੇ ਰਹੇ ਆ, ਉਹ ਸੇਵਾਵਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਨਿਰੰਤਰ ਚਲਾਉਣ। ਇਹ ਜਿਹੜੀ ਬੇਨਤੀ ਕੀਤੀ ਗਈ ਹੈ। ਦੂਜਾ ਕਿ ਉਹਨਾਂ ਦਾ ਅਸਤੀਫਾ ਜਿਹੜਾ ਨਾਮਨਜ਼ੂਰ ਕੀਤਾ ਗਿਆ ਤੇ ਉਹਨਾਂ ਨੂੰ ਜਾ ਕੇ ਬੇਨਤੀ ਕਰਨੀ ਸਾਰੀ।
ਤੇ ਸਾਡੇ ਨਾਲ ਗੁਰਪ੍ਰੀਤ ਸਿੰਘ ਝੱਬਰ ਜੁੜੇ ਹੋਏ ਨੇ, SGPC member ਨੇ। ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ। ਸਰ, ਕੀ ਅੱਜ ਸੁਖਬੀਰ ਸਿੰਘ ਬਾਦਲ ਐਡਵੋਕੇਟ harjinder singh dhami ਨਾਲ ਮੁਲਾਕਾਤ ਕਰਨਗੇ ਉਹਨਾਂ ਦੀ ਰਿਹਾਇਸ਼ ਤੇ ਜਾ ਕੇ?
ਦੇਖੋ, ਮੈਨੂੰ ਤੁਹਾਡੇ ਤੋਂ ਪਤਾ ਲੱਗਿਆ, ਤੁਸੀਂ ਦੱਸਿਆਗਾ ਤੇ ਵਧੀਆ ਗੱਲ ਹੈ। ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਅੰਤਰਿਮ ਕਮੇਟੀ ਵੀ ਉਹਨਾਂ ਨੂੰ ਬੇਨਤੀ ਕਰ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ, ਕੱਲ੍ਹ ਤੁਸੀਂ ਵੇਖਿਆ ਕਿ ਕਾਰਜਕਾਰਨੀ ਹੈ, ਸਾਰੇ ਸੀਨੀਅਰ ਆਗੂ ਸਾਹਿਬਾਨ ਉਹ ਵੀ ਬੇਨਤੀ ਕਰ ਰਹੀ ਹੈ।
ਹੂੰ
ਸੋ ਜੋ ਜਾ ਰਹੇ ਹੈ ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ। ਇਹ ਫਰਜ਼ ਹੁੰਦਾ ਕਿ ਜੋ ਸੂਝਵਾਨ ਸਿਆਣਾ ਆਗੂ ਹੈ ਤੇ ਚਾਹੇ ਉਹ ਕਿਸੇ ਵੀ ਪੱਖ ਤੋਂ ਆਪਣੇ ਮਜਬੂਰੀ ਦੱਸਣ, ਕਾਰਨ ਦੱਸਣ, ਪਰ ਸਾਰੀ ਲੀਡਰਸ਼ਿਪ ਜੋ ਉਹਨਾਂ ਨੂੰ ਬੇਨਤੀ ਕਰ ਰਹੀ ਹੈ, ਮੈਂ ਸਮਝਦਾ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਅਸਤੀਫਾ।
ਹੂੰ ਹੂੰ harjinder singh dhami ਇੱਕ ਬੇਦਾਗ ਸ਼ਖਸੀਅਤ ਨੇ, ਤਾਂ ਕਰਕੇ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਇੰਨੇ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ।
ਹਾਂਜੀ, ਬਿਲਕੁਲ ਇਹੀ ਹੁੰਦਾ। ਜੇ ਕੋਈ ਮਤਲਬ ਸੰਘਰਸ਼ੀ ਇਨਸਾਨ, ਬੇਦਾਗ ਇਨਸਾਨ, ਜੋ ਉਹਨਾਂ ਨੂੰ ਜਿਨ੍ਹਾਂ ਦੀਆਂ ਪੰਥ ਵਾਸਤੇ, ਕੌਮ ਵਾਸਤੇ ਵੱਡੀਆਂ ਸੇਵਾਵਾਂ ਨੇ, ਜਿਨ੍ਹਾਂ ਦੀਆਂ ਪੁਰਾਣੀਆਂ ਸੇਵਾਵਾਂ ਵੀ ਸੁਚੱਜੇ ਢੰਗ ਨਾਲ ਬਹੁਤ ਵਧੀਆ, ਤੇ ਇਸੇ ਕਰਕੇ ਚਾਹੇ ਕਿੰਨੀਆਂ ਹੀ ਫੋਰਸਾਂ, ਕਿੰਨੀਆਂ ਹੀ ਤਾਕਤਾਂ, ਚਾਹੇ ਪੰਜਾਬ ਸਰਕਾਰ, ਸੈਂਟਰ ਸਰਕਾਰ, ਜੋ ਇਲੈਕਸ਼ਨ ਹੋਈ ਹੈ, ਜਨਰਲ ਇਜਲਾਸ ਹੋਇਆ ਹਾਊਸ ਦਾ, ਤਾਂ ਸਮੁੱਚੇ ਮੈਂਬਰ ਸਾਹਿਬਾਨ ਨੇ ਵੱਡੀ ਗਿਣਤੀ ਦੇ ਵਿੱਚ ਸਰਦਾਰ harjinder singh dhami ਜੀਆਂ ਨੂੰ ਮਾਣ ਸਨਮਾਨ ਇਸ ਕਰਕੇ ਦਿੱਤਾ ਕਿਉਂਕਿ ਉਹ ਚੰਗੀ ਸ਼ਖਸੀਅਤ ਹੈ, ਸੇਵਾਵਾਂ ਬਹੁਤ ਵਧੀਆ ਉਹਨਾਂ ਦੀਆਂ।
ਹੂੰ
ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਸੀਂ ਇੱਥੇ ਧਰਮ ਪ੍ਰਚਾਰ, ਐਜੂਕੇਸ਼ਨ ਅਤੇ ਨਵੀਆਂ ਦੋ ਅਕੈਡਮੀਆਂ ਤੁਸੀਂ ਵੇਖਿਆ ਪਟਿਆਲੇ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਸਾਡੇ ਗਰੀਬ ਬੱਚਿਆਂ ਨੂੰ, ਲੋੜਵੰਦ ਬੱਚਿਆਂ ਨੂੰ, ਗੁਰਸਿੱਖ ਬੱਚਿਆਂ ਨੂੰ ਉਚੇਰੀ ਸਿੱਖਿਆ ਵੱਡੀਆਂ ਡਿਗਰੀਆਂ ਹਾਸਲ ਕਰਨ ਵਾਸਤੇ ਕੋਰਸ ਖੋਲ੍ਹੇ ਆ, ਮੈਂ ਸਮਝਦਾ ਨਵੀਆਂ ਪੈੜਾਂ ਪਾਈਆਂ।
ਹੂੰ
ਤਾਂਹੀਓ ਸਮੁੱਚੀ ਲੀਡਰਸ਼ਿਪ ਦਾ ਇਹੀ ਹੁੰਦਾ ਕਿ ਚੰਗੇ ਅਕਸ ਵਾਲੇ ਚੰਗੇ ਆਗੂ ਹੀ ਸੰਸਥਾਵਾਂ ਦੀ ਸੇਵਾ ਸੰਭਾਲ ਕਰਨ।
ਝੱਬਰ ਜੀ, 17 ਤਰੀਕ ਨੂੰ ਐਡਵੋਕੇਟ harjinder singh dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਕੋਈ ਤੁਹਾਡੀ 1 to 1 conversation harjinder singh dhami ਨਾਲ ਹੋਈ ਹੈ?
ਹਾਂਜੀ, ਬਹੁਤ ਵਾਰ ਹੋਈ ਹੈ, ਪ੍ਰਧਾਨ ਸਾਹਿਬ ਨੂੰ ਵੀ ਬਹੁਤ ਵਾਰ ਹੋਈ ਹੈ। ਇਹੀ ਬੇਨਤੀ ਹੁੰਦੀ ਸੀ, ਚਲੋ ਕਹਿੰਦੇ ਸੀ ਜੋ ਲੱਗਦਾ ਮਹਿਸੂਸ ਹੁੰਦਾ ਕਿ ਉਹ ਜ਼ਰੂਰ ਜੋ ਪੰਥ ਦੇ ਹਾਲਾਤ ਨੇ, ਜੋ ਸਮਾਂ ਚੱਲ ਰਿਹਾ ਹੈਗਾ, ਉਹ ਜ਼ਰੂਰ ਦੁਬਾਰੇ ਸੇਵਾ ਸੰਭਾਲਣਗੇ, ਦੁਬਾਰੇ ਫਿਰ ਅਗਵਾਈ ਕਰਨਗੇ।
ਨਹੀਂ, ਤੁਹਾਨੂੰ ਕਿਉਂ ਲੱਗਦਾ ਹੈ ਕਿ ਕਿਸੇ ਤਰੀਕੇ ਦਾ ਪ੍ਰੈਸ਼ਰ ਸੀ ਜਿਸ ਦੇ ਚਲਦੇ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ?
ਬਹੁਤ ਲੰਮਾ ਸਮਾਂ ਹੋ ਗਿਆ, ਆਪਾਂ ਬਹੁਤ ਵਾਰੀ ਇਸ ਵਿਸ਼ੇ ਤੇ ਗੱਲਬਾਤ ਕਰ ਲਈ, ਆਪਾਂ ਵੀ ਕਰ ਲਈ, ਪ੍ਰਧਾਨ ਸਾਹਿਬ ਨੇ ਵੀ ਦੱਸਤਾ। ਸੋ ਇਸ ਕਰਕੇ ਸਭ ਨੂੰ ਪਤਾ ਹੈਗਾ। ਚਲੋ ਉਹ ਸਤਿਕਾਰਯੋਗ ਹੈ, ਸਿਆਣੇ ਹੈ, ਸੂਝ-ਬੂਝ ਤੋਂ ਕੰਮ ਲੈ ਕੇ ਇਹਨਾਂ ਨੇ ਇਹ ਸਟੈਪ ਚੱਕਿਆ ਗਾ। ਤੇ ਹੁਣ ਵੀ ਤਾਂਹੀਓ ਸਾਰੀ ਸਮੁੱਚੀ ਲੀਡਰਸ਼ਿਪ, ਵਰਕਰ, ਮੈਂਬਰ ਸਾਹਿਬਾਨ, ਆਗੂ ਸਾਹਿਬਾਨ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਜ਼ਰੂਰ ਉਹ ਸੇਵਾ ਸੰਭਾਲਣਗੇ।
ਜੀ।